ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਸ਼ੇਰੇ ਸਿੱਧੂ ਦੇ ਕੋਲ ਪਹੁੰਚੇ ਆ ਤੇ ਚਾਰ ਨਗ ਜਿਹੜੇ ਅੱਜ ਵੀਡੀਓ ਦੇ ਵਿੱਚ ਦਿਖਾਵਾਂਗੇ। ਇੱਕ ਵੈੜ ਜਿਹੜੀ ਗੱਭਣ ਤਿਆਰ ਆ ਤੇ ਤਿੰਨ ਨਗ ਸੂਏ ਸਵਾਏ ਆ। ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਸਾਰਿਆਂ ਦੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ?
ਬਹੁਤ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ ਫੁੱਲ।
ਕਿਰਪਾ ਚਾਹੀਦੀ ਵੀਰ ਜੀ। ਆਪਣਾ ਨਾਂ ਤੇ ਐਡਰੈਸ ਇੱਕ ਵਾਰੀ ਦੱਸ ਦਈਏ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਹੈਗਾ ਜੀ ਅੰਮ੍ਰਿਤਸਰ। ਤੇ ਪਿੰਡ ਵੀਰ ਜੀ ਆਪਣਾ ਜਿਹੜਾ ਚਗਾਵੇਂ ਤੋਂ ਅਜਨਾਲਾ ਰੋਡ ਵਗਦਾ, ਉਹ ਰੋਡ ਦੇ ਉੱਤੇ ਪਿੰਡ ਆ। ਚਗਾਵਾਂ ਆਪਾਂ ਨੂੰ ਸੱਤ ਕਿਲੋਮੀਟਰ ਆ ਤੇ ਅਜਨਾਲਾ ਇੱਥੋਂ ਬਾਰਾਂ ਗਿਆ ਤੇ ਅੰਮ੍ਰਿਤਸਰ ਏਅਰਪੋਰਟ ਹੈ ਜਿਹੜਾ ਆਪਾਂ ਨੂੰ ਸਾਰਾ ਪੰਦਰਾਂ ਕਿਲੋਮੀਟਰ ਆ। ਤੇ ਐਤਕੀ ਫੇਰ ਆਪਾਂ ਟੌਪ ਟੌਪ ਦੇ ਨਗੀਨੇ ਹਿਸਾਬ ਨਾਲ ਉਧਰੋਂ ਵੀਰ ਜੀ ਆਪਣੇ ਹਰਿਆਣੇ ਝੋਟੀਆਂ ਆਈਆਂ ਸੀ ਤੇ ਇੱਕ ਝੋਟੀ ਵਿੱਚੋਂ ਵੇਗੀ ਆ ਤੇ ਦੋ ਆਪਣੇ ਕੋਲ ਆ।
ਠੀਕ ਵੀਰ ਜੀ। ਹਾਂਜੀ।
ਤੇ ਇੱਕ ਐਤਕੀ ਆਪਾਂ ਵੈੜ ਵੀ ਚੰਗੇ ਰਿਕਾਰਡ ਵਾਲੀ ਮੰਗਾਈ ਆ। ਉਹ ਕਹਿੰਦੇ ਵੀ ਪੈਂਤੀ ਕਿਲੋ ਤੱਕ ਵੈੜ ਸਾਡੀ ਜਾਊਗੀ ਜੇ ਕੋਈ ਚੰਗੀ ਸੇਵਾ ਕਰਨ ਵਾਲਾ ਕੋਈ ਵੀਰ ਭਰਾ ਸਾਡਾ ਮੰਨ ਲਓ ਵੀ ਕੋਈ ਹੱਥ ਪਾਲੇ। ਇਸ ਟਾਈਮ ਤੇ ਵੀਰ ਜੀ ਘੱਟ ਤੋਂ ਘੱਟ ਵੀ ਨਹੀਂ ਤੇ ਜੇ ਘੱਟ ਵੀ ਮੰਨੀਏ ਤੇ ਮੇਰੇ ਖਿਆਲ ਨਾਲ ਛੱਬੀ ਕਿਲੋ ਦੁੱਧ ਮਿੰਤੀ ਵਾਲਾ ਵੈੜ ਦੇ ਕੋਲ ਆ।
ਠੀਕ ਜੀ ਵੀਰ ਜੀ।
ਤੇ ਅਜੇ ਸੂਈ ਨੂੰ ਸਾਰੇ ਵੀਰ ਜੀ ਅਜੇ ਦਸ ਤੋਂ ਮੰਨ ਲਓ ਵੀ ਬਾਰਾਂ ਦਿਨ ਹੋ ਗਏ ਹੋਣਗੇ, ਹੱਦ ਕੋਈ ਪੰਦਰਾਂ ਮੰਨ ਲਏ, ਨਹੀਂ ਤੇ ਬਾਰਾਂ ਹੀ ਆ।
ਤੇ ਪਿਛਲੀ ਵੀਡੀਓ ਦੇ ਵਿੱਚ ਆਪਾਂ ਸੱਤ ਨਗ ਅੱਠ ਪਾਏ ਸੀ, ਸਾਰੇ ਹੋ ਗਏ ਸੇਲ?
ਹਾਂਜੀ ਜੀ, ਸਭ ਵੀਰ ਜੀ ਉਸੇ ਵੇਲੇ ਹੀ ਮੈਂ ਨਾ।
ਤੇ ਜਰਸੀ ਵੈੜ ਥੋੜੀ ਕੱਚੀ ਸੀ, ਇਹਦੇ ਤੋਂ ਕਰ ਲਈਏ ਸ਼ੁਰੂਆਤ।
ਇਹ ਕੱਚੀ ਜੀ ਅਜੇ। ਤੇ ਇਹ ਡਿਟੇਲ ਵੀਰ ਜੀ ਆਪਣੀ ਇੱਕ ਨਾਲੇ ਆਪਾਂ ਸੋਨੂ ਦੀ ਸ਼ਰਤ ਵਾਲਾ ਵੀ ਆਪਾਂ ਬਾਅਦ ਚ ਦੱਸਦੇ ਹਾਂ, ਚਲੋ ਪਹਿਲਾਂ ਵੀਡੀਓ ਬਣਾ ਲੈਂਦੇ ਹਾਂ।
ਤੇ ਹੁਣ ਇਹਦੀ ਡਿਟੇਲ ਵੀਰ ਜੀ ਦੱਸੀਏ ਫਿਰ।
ਸੋਨੂ ਵੀਰ ਨਾਲ ਜਿਹੜੀ ਸ਼ਰਤ ਲੱਗੀ ਝੋਟੀ ਸੂਪੀ ਆਪਣੀ, ਉਹ ਆਪਾਂ ਚਲੋ ਬਾਅਦ ਚ ਦੱਸਦੇ ਹਾਂ ਸਾਰੀ ਕਹਾਣੀ।
ਅੱਛਾ, ਸੂਬੀ ਜੇ। ਠੀਕ ਠੀਕ, ਚਲੋ ਉਹਦੇ ਬਾਰੇ ਵੀ ਦੱਸ ਦਿੰਦੇ ਆ।
ਹਾਂਜੀ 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 ਹਾਂਜੀ।
ਤੇ ਇਧਰੋਂ ਕਰ ਲਈਏ ਵੀਰ ਜੀ। ਅੱਛਾ ਜੀ।
ਇਹ ਵੀਰ ਜੀ ਆਪਣਾ ਦੂਜਾ ਸੂਆ ਵੈੜ ਸੂਣੀ ਆ ਕੀ।
ਹਾਂਜੀ
ਪਹਿਲੇ ਸੂਏ ਉਹਨਾਂ ਨੇ ਘਰ ਵਾਲਿਆਂ ਨੇ ਦੱਸਣ ਮੁਤਾਬਕ ਵੀ ਇਹਨੇ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ ਵਾ ਵੈੜ ਨੇ।
ਹਾਂਜੀ।
ਐਰਕੀ ਵੇਖੋ ਵੀ ਵੀਰ ਭਰਾ ਸੇਵਾ ਵਾਲਾ ਪੈ ਗਿਆ ਤੇ ਮੰਨ ਲਓ ਬਾਈ ਦੇ ਜੇ ਜਾਂ ਪੰਜੀ ਦੇ ਜੇ, ਅਗਲੇ ਦੀ ਸਾਂਭ ਤੇ ਆ।
ਠੀਕ ਜੇ। ਦੂਸਰਾ ਸੂਆ ਸੂਣੀ ਆ?
ਤੇ ਇਸ ਟਾਈਮ ਤੇ ਆ ਦੂਸਰਾ ਸੂਆ ਤੇ ਦਿਨ ਦਸ ਕਰਦੀ ਆ। ਵੱਛੀ ਬਹੁਤ ਸੋਹਣੀ ਵੀਰ ਜੀ ਬਣਦੀ ਇਧਰ ਵੇਖੋ, ਬਹੁਤ ਜ਼ਿਆਦੀ ਇਧਰ ਦੇਖੋ ਢਿੱਲਾਂ ਢੁੱਲਾਂ ਸਭ।
ਲਓ ਜੀ, ਕਰੋ ਜੀ ਦਰਸ਼ਨ। ਤੇ ਅਜੇ ਵੀ ਦਸ ਕੁ ਦਿਨ ਲੈ ਜੂਗੀ।
ਦਸ ਦਿਨ ਲੈ ਜਾਣੇ। ਬਾਨੀ ਬਹੁਤ ਸੋਹਣੀ ਹੈ ਵੱਛੀ, ਇਧਰ ਦੇਖੋ ਢਿੱਲ ਢੁੱਲ ਬਹੁਤ ਹੀ ਜ਼ਿਆਦੀ ਆ।
ਲਓ ਜੀ, ਜਿਹੜੀ ਪਿਓਰ ਜਰਸੀ ਆ ਤੇ ਬਾਕੀ ਦਸ ਦਿਨ ਅਜੇ ਵੀ ਟਾਈਮ। ਖੋਲੋ ਜੀ
ਹਾਂਜੀ ਕਰਦੀ ਹੈ ਖੋਲ।
ਤੇ ਖੋਲ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਬਾਕੀ ਜਿਹੜੀ ਫੇਸ ਕੁਆਲਿਟੀ ਹੈ ਬਹੁਤ ਹੀ ਸੋਹਣੀ, ਨਿੱਕਾ ਜਿਹਾ ਫੇਸ ਹੈ, ਨਿੱਕੇ ਨਿੱਕੇ ਕੰਨ ਹੈ।
ਪਛਾਣ ਆਉਂਦੀ ਜਾਂਦੀ ਵੀਰ ਜੀ ਵੱਛੀ ਸਾਰੀ ਦੀ ਸਾਰੀ।
ਬਿਲਕੁਲ ਜੀ ਬਿਲਕੁਲ, ਕਰੋ ਜੀ ਦਰਸ਼ਨ। ਦੂਸਰਾ ਸੂਆ ਜਿਹੜਾ ਸੂਣਾ ਤੇ ਪਹਿਲੇ ਸੂਏ ਜਿਹੜਾ ਵੀਰ ਦੇ ਦੱਸਣ ਮੁਤਾਬਕ ਅਠਾਰਾਂ ਉੱਨੀ ਲੀਟਰ ਜਿਹੜਾ ਦੁੱਧ ਕਰਮ ਵਾਲੀ ਨੇ ਚਵਾਇਆ। ਤੇ ਐਰਕੀ ਵੀਰ ਕਹਿੰਦਾ ਕੋਈ ਚੰਗੀ ਸਾਂਭ ਕਰੇ ਤੇ ਵੀਹ ਪਲੱਸ ਵੀ ਚੱਲ ਸਕਦੀ ਹੈ। ਬਾਕੀ ਚੈੱਕ ਕਰ ਸਕਦੇ ਹੋ ਤੁਸੀਂ। ਜਰਸੀ ਵੱਡੀ ਹੈ, ਕੋਈ ਨਿੱਕੀ ਨਾ ਸਮਝੇ। ਇੱਕ ਹੁੰਦੀਆਂ ਨਿੱਕੀਆਂ ਜਰਸੀਆਂ ਜਿਨ੍ਹਾਂ ਨੂੰ ਹਿਮਾਚਲ ਵਾਲੀ ਜਰਸੀ ਕਹਿ ਦਿੰਦੇ ਆਪਾਂ, ਉਹ ਜਰਸੀ ਨਹੀਂ ਹੈ, ਚੰਗੀ ਸੋਹਣੀ ਜਰਸੀ ਹੈ। ਬਣਤਰ ਬਹੁਤ ਸੋਹਣੀ ਆਰਡਰ ਦੀ, ਜਿਹੜਾ ਥਣ ਹੱਥੀਂ ਚਵਾਈ ਵਾਲਾ ਬਹੁਤ ਸੋਹਣਾ ਲੱਗਾ। ਤੇ ਲਾਗੇ ਤੋਂ ਵੀ ਇੱਕ ਵਾਰੀ ਚੈੱਕ ਕਰਾ ਦਿੰਦੇ ਆ ਤੁਹਾਨੂੰ।
ਤੇ ਥਣ ਥੁਣ ਵੀਰ ਜੀ ਬਹੁਤ ਸੋਹਣਾ ਹੈ ਇੱਧਰ ਦੇਖੋ ਹਿਸਾਬ ਨਾਲ ਨਾੜਾਂ ਵੀ ਜੇ ਚੱਡੇ ਦੇ ਉੱਤੇ, ਨਾੜਾਂ ਵਾਲਾ ਚੱਡਾ ਜੇ ਹਿਸਾਬ ਨਾਲ ਉਹਦੇ ਮਗਰਲੇ
ਲਓ ਜੀ, ਗੁਲਾਬੀ ਥਣ ਆ, ਸੋਹਣਾ ਥਣ ਲੱਗਾ। ਬਿਲਕੁਲ ਜੀ।
ਬਹੁਤ ਹੀ ਸੋਹਣਾ ਆਰਡਰ ਤਿਆਰ ਕਰਦੀ ਆਉਂਦੀ ਕਰਮ ਵਾਲੀ।
ਥਣ ਵੇਖੋ ਕਿੰਨਾ ਸੋਹਣਾ ਲੱਗਾ ਫਿਰ।
ਬਿਲਕੁਲ ਵੀਰ ਜੀ। ਤੇ ਇਹਦਾ ਰੇਟ ਵੀਰ ਜੀ ਕੀ ਕਰਨਾ ਆਪਾਂ?
ਰੇਟ ਵੀ ਜੀ ਇਹਦਾ ਨਿੱਕਾ ਜਿਹਾ ਹੀ, ਮੰਗਣ ਨੂੰ ਨੱਬੇ ਮੰਗ ਲਓ, ਪਚਾਨਵੇਂ ਦਾ ਮੰਗ ਲਓ, ਫਾਇਦਾ ਨਹੀਂ ਹੈ, ਪਚਾਸੀ ਦੇ ਦਈਏ।
ਹਾਂਜੀ ਹਾਂਜੀ, ਪਚਾਸੀ ਹਜ਼ਾਰ ਦੀ।
ਹਾਂਜੀ,
ਤੇ ਬਿਲਕੁਲ ਹੀ ਹਾਂ ਨਾ ਦੱਸ ਦਈਏ।
ਬਿਆਸੀ ਦੀ ਹਾਂ ਨਹੀਂ ਵੀਰ ਜੀ, ਦੋ ਸੌ ਛੋਟ ਕਰ ਦਾਂਗੇ।
ਲਓ ਜੀ, ਬਿਆਸੀ ਹਜ਼ਾਰ ਦੇ ਵਿੱਚ ਜਿਹੜੀ ਵੀਰ ਕਹਿੰਦਾ ਕਿ ਦੋ ਸੌ ਰੁਪਈਆ ਛੋਟ ਹੀ ਕਰਾਂਗੇ।
ਹਾਂਜੀ ਹਾਂਜੀ।
ਤੇ ਦੂਜੇ ਨੰਬਰ ਤੇ ਵੀਰ ਜੀ ਕਿੱਦਾਂ ਜੀ?
ਐਤਕੀ ਵੀਰ ਜੀ ਤੁਹਾਨੂੰ ਦੱਸਣ ਡਿਆ ਮੈਂ ਤਿੰਨ ਝੋਟੀਆਂ ਇੱਕ ਵੈੜ ਲਿਆਂਦੇ ਪਾ ਕੇ। ਅੱਗੇ ਆਪਾਂ ਇਹਦੇ ਬਾਰੇ ਦੱਸ ਹੀ ਦਿੱਤਾ ਵੈੜ ਬਾਰੇ। ਦੂਜਾ ਸੂਆ ਵੀਰ ਜੀ ਸੂਈ ਆ। ਇਹਦਾ ਪਹਿਲਣ ਦਾ ਵੈੜ ਵੀ ਮੰਨ ਲਓ ਰਿਕਾਰਡ ਵੀ ਉਹ ਕਹਿੰਦੇ ਵੀ ਚੰਗਾ ਰਿਹਾ ਸਾਡੇ ਕੋਲ, ਮੰਨ ਲਓ ਅਠਾਈ ਉਨੱਤੀ ਕਿਲੋ ਦੁੱਧ ਪਹਿਲਾਂ ਨਹੀਂ ਦਿੱਤਾ ਸੀ।
ਹਾਂਜੀ। ਅੱਛਾ ਜੀ।
ਹੁਣ ਵੀ ਵੈੜ ਕੋਲ ਇਸ ਟਾਈਮ ਤੇ ਛੱਬੀ ਕਿਲੋ ਦੁੱਧ ਮੌਜੂਦ ਤਿਆਰ ਆ ਵੀਰ ਜੀ।
ਅੱਛਾ ਜੀ, ਕਿੰਨੇ ਕੁ ਦਿਨਾਂ ਦੀ ਸੂਈ ਜੀ?
ਇਹਨੂੰ ਵੀਰ ਜੀ ਦਸਵਾਂ ਬਾਰ੍ਹਵਾਂ ਦਿਨ ਅਜੇ ਸਾਰਾ ਸੂਈ ਨੂੰ। ਬਾਕੀ ਖੋਲ ਕੇ ਵਿਖਾਉਂਦੇ।
ਦਸ ਦਸਾਂ ਬਾਰਾਂ ਦਿਨਾਂ ਦੀ ਜਿਹੜੀ ਸੂਈ। ਕਿੰਨਵਾਂ ਸੂਆ ਸੂਈ ਵੀਰ ਜੀ?
ਯਾਰ ਵੀਰ ਜੀ ਦੁੱਧ ਮੱਝਾਂ ਵਾਲਾ ਚਿੱਟਾ, ਤੇ ਥਣ ਵੇਖੋ, ਥਣ ਵੀ ਮੱਝਾਂ ਵਾਲਾ ਲੱਗਾ, ਮੁੱਠੀ ਚਵਾਈ ਆ ਬਹੁਤ ਸੋਹਣੀ।
ਅੱਛਾ ਜੀ। ਲਓ ਜੀ, ਕਰੋ ਜੀ ਫੇਸ। ਦੂਸਰਾ ਸੂਆ ਸੂਈ ਵੀਰ ਜੀ?
ਦੂਸਰਾ ਦੂਸਰਾ ਵੀਰ ਜੀ ਪੂਰੀ ਵੱਡੇ ਢਾਂਚੇ ਵਾਲੀ ਮੰਨ ਲਓ ਵੈੜ ਆ ਕਿ ਛੋਟੀ ਨਹੀਂ ਹੈ।
ਬਹੁਤ ਹੀ ਜਿਹੜੀ ਵੱਡੀ ਵਹਿੜ ਆ, ਚੈੱਕ ਕਰ ਸਕਦੇ ਤੁਸੀਂ। ਬਾਕੀ ਤੋਰਾ ਤਾਰਾ ਥਣ ਬਹੁਤ ਪਿਆਰਾ ਲੱਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਤੇ ਹੱਥੀ ਚਵਾਈ ਵਾਲਾ ਲੱਗਾ। ਵੱਡੀ ਵਹਿੜ ਆ, ਕੋਈ ਨਿੱਕੀ ਨਾ ਸਮਝੇ। ਬਾਕੀ ਕ੍ਰੋਸ ਆ, ਫੈਟ ਫੂਡ ਚੰਗੀ ਹੁੰਦੀ ਇਹਨਾਂ ਦੀ।
ਤੇ ਜ਼ਿਆਦਾ ਨਹੀਂ ਮੇਰੇ ਜੀ, ਤੀਹ ਕਿਲੋ ਰਮਾਨ ਦੇ ਨਾਲ ਵੈੜ ਕੋ ਦੁੱਧ ਚੱਲਣਾ, ਤੀਹ ਤੋਂ ਅੱਵਲ ਤੇ ਬਾਹਰ ਪਲੱਸ ਚੱਲੂਗੀ, ਨਹੀਂ ਤੇ ਤੀਹ ਤੇ ਰਮਾਨ ਨਾਲ ਹੈ।
ਹੁਣ ਮੌਕੇ ਤੇ ਵੀਰ ਜੀ ਕਿੰਨਾ ਜੇ? ਮੌਕੇ ਤੇ ਕਿੰਨਾ ਜੇ ਵੀਰ ਜੀ?
ਮੌਕੇ ਦੇ ਵਿੱਚ ਛੱਬੀ ਸਤਾਈ ਕਿਲੋ ਦੇ ਲਾਗੇ ਬੰਨੇ, ਛੱਬੀ ਕਿਲੋ ਭਾਵੇਂ ਕੋਈ ਧਾਰ ਨਾ ਮਾਰੇ, ਗਰੰਟੀ ਦੇ ਛੱਬੀ ਕਿਲੋ ਦੇ ਲੈ ਜੇ ਮੇਰੇ ਕੋਲ।
ਲਓ ਜੀ, ਕਰੋ ਜੀ ਦਰਸ਼ਨ, ਛੱਬੀ ਲੀਟਰ ਮੌਕੇ ਤੇ। ਤੇ ਬੱਚਾ ਵੀਰ ਜੀ ਆ ਜਿਹੜਾ ਮਗਰ ਇਹਦੇ ਮੇਲ ਕਾਫ ਜੇ।
ਬੱਚਾ ਵੀ ਜੀ ਮੇਲ ਕਾਫ ਆ। ਹਾਂ ਵੀਰ ਉਹਨਾਂ ਨੇ ਟੀਕਾ ਬੜੀ ਰੀਝ ਨਾਲ ਕਹਿੰਦੇ ਸੀ ਭਰਾਇਆ ਸੀ ਐਰ ਸ਼ਹਿਰ ਦਾ, ਜੇ ਵੱਛੀ ਦੇ ਦਿੰਦੀ ਫਿਰ ਤੇ ਵੇਚਣੀ ਨਹੀਂ।
ਅੱਛਾ ਜੀ,
ਹਾਂਜੀ, ਤੇ ਬੱਚਾ ਦੇਤਾ ਐਰ ਸ਼ਹਿਰ ਦਾ, ਹਾਂ ਸਾਰਾ ਲਾਲ ਡੱਬਾ ਬੱਚਾ।
ਠੀਕ ਜੀ, ਕਰੋ ਜੀ ਚੈੱਕ। ਮੇਲ ਕਾਫ ਆ ਗਿਆ ਮਗਰ, ਬਾਰਾਂ ਦਿਨਾਂ ਦੀ ਸੂਈ ਆ।
ਹਾਂਜੀ,
ਤੇ ਥਣ ਥੁਣ ਲਾਗੇ ਤੋਂ ਇੱਕ ਵਾਰੀ ਚੈੱਕ ਕਰਾ ਦਿੰਦੇ।
ਬਹੁਤ ਸੋਹਣਾ ਲੱਗਾ ਵੀਰ ਜੀ ਤੁਹਾਨੂੰ, ਬਹੁਤ ਸੋਹਣਾ ਲੱਗਾ।
ਕਰੋ ਜੀ ਦਰਸ਼ਨ, ਬਹੁਤ ਹੀ ਪਿਆਰਾ ਆਰਡਰ ਤੇ ਥਣ ਵੀ ਬਹੁਤ ਹੀ ਸੋਹਣਾ, ਬੇਲ ਬੂਲ ਦੀ ਵੀ ਚੰਗੀ ਤੇ ਜਿਹੜਾ ਕੱਦ ਆ ਉਹ ਵੀ ਚੰਗਾ। ਇਹਦਾ ਰੇਟ ਵੀਰ ਜੀ?
ਇਹਦਾ ਰੇਟ ਵੀ ਜੀ ਫੋਨ ਤੇ ਕਰਾਂਗੇ। ਇਹਦਾ ਨਾ ਕਿ ਵੀਰ ਭਰਾ ਵੇਚਣ ਵਾਲੇ ਨਾਲ ਸੌਦਾ ਚੱਲਣ ਦਾ ਇਹਦਾ, ਤੇ ਉਹ ਵੱਡੀ ਮੱਝ ਦਾ ਮੇਰੇ ਕੋਲ ਹਰਿਆਣੇ ਚੋਂ ਹੀ ਆਈ ਆ, ਤੇ ਇਹਦਾ ਫੋਨ ਤੇ ਮੰਨ ਲਓ ਰੇਟ ਕਰ ਲਾਂਗੇ ਵੀਰ ਭਰਾ ਨਾਲ।
ਅੱਛਾ ਜੀ, ਠੀਕ ਜੀ ਵੀਰ ਜੀ।
ਹਾਂਜੀ।
ਤੇ ਤੀਜੇ ਨੰਬਰ ਤੇ?
ਤੀਜੇ ਨੰਬਰ ਤੇ ਵੀਰ ਜੀ ਪਹਿਲਾ ਸੂਆ ਝੋਟੀ ਮੂੰਹੋਂ ਪਲੂਣ ਝੋਟੀ ਸੂਈ ਆ, ਦੋ ਦੰਦ ਆ ਜੇ ਮੂੰਹੋਂ।
ਅੱਛਾ ਜੀ,
ਇਸ ਟਾਈਮ ਤੇ ਮੰਨ ਲਓ ਕੋਈ ਵੀਰ ਭਰਾ ਮੇਰੇ ਕੋਲੋਂ ਜ਼ਿਆਦਾ ਨਾ ਮੰਨ ਕੇ ਲਵੇ, ਕੋਈ ਗਿਆਰਾਂ ਤੋਂ ਬਾਰਾਂ ਦੇ ਵਿੱਚ ਵਿੱਚ ਬੌਲੀ ਸਟਾਰਟਿੰਗ ਹੀ ਹੋ ਗਈ ਝੋਟੀ ਕੋਲ। ਦੇਖੋ ਪੰਦਰਾਂ ਦਿਨ ਦੀ ਜਾਂ ਸੋਲਾਂ ਦਿਨ ਦੀ, ਉਹ ਅਗਲੇ ਦੀ ਸਾਂਭ ਤੇ ਆ।
ਠੀਕ ਜੀ।
ਬਾਕੀ ਖੋਲ ਕੇ ਆਪਾਂ ਵਿਖਾਉਂਦੇ ਆ।
ਤੇ ਪਹਿਲਾ ਸੂਆ ਸੂਈ ਆ ਤੇ ਮੂੰਹੋਂ ਦੋ ਦੰਦ।
ਪਹਿਲਾ ਸੂਆ ਵੀਰ ਜੀ, ਪਿਓਰ ਦੋ ਦੰਦ।
ਲਓ ਜੀ, ਪਿਓਰ ਜਿਹੜੀ ਦੋ ਦੰਦ ਆ ਮੂੰਹੋਂ।
ਹਾਂਜੀ,
ਬਾਕੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ, ਬਹੁਤ ਹੀ ਪਿਆਰਾ ਸਿੰਗ ਲੱਗਾ ਬਿਲਕੁਲ।
ਦੋਂਦੀ ਦੇ ਜਵਾਨ ਹੋ ਗਏ ਆ, ਚੌਗੀ ਦੇ ਤੋੜ ਗਈ ਆ।
ਹਾਂਜੀ, ਚੌਗੀ ਦੇ ਜਿਹੜੇ ਦੰਦ ਤੋੜ ਗਈ ਆ, ਦੋਂਦੀ ਵਾਲੇ ਵੀਰ ਕਹਿੰਦਾ ਕਿ ਜਿਹੜੇ ਜਵਾਨ ਹੈ ਆਹ ਬੰਦੇ ਜਵਾਬ।
ਹਾਂਜੀ,
ਤੇ ਮਗਰ ਇਹਦੇ ਕਾਫ ਕੀ ਜੇ?
ਮਗਰ ਵੀ ਜੀ ਇਹਦੇ ਮੇਲ ਕਾਫ ਜੇ।
ਇਹਦੇ ਮਗਰ ਜਿਹੜਾ ਮੇਲ ਕਾਫ ਆ ਗਿਆ ਜੇ। ਕਰੋ ਜੀ ਦਰਸ਼ਨ, ਬਹੁਤ ਹੀ ਸੋਹਣੀ ਝੋਟੀ ਆ, ਸਿੰਗ ਵੀ ਰਿੰਗ ਲੱਗਾ। ਬਾਕੀ ਫੇਸ ਕੁਆਲਿਟੀ ਜੈਡ ਬਲੈਕ ਆ।
ਥਣ ਥੁਣ ਜਿਹੜਾ ਚੰਗੇ ਗੈਪ ਦੇ ਉੱਤੇ ਲੱਗਾ। ਵੀਰ ਕਹਿੰਦਾ ਕਿ ਜਿਹੜਾ ਦਸ ਤੋਂ ਗਿਆਰਾਂ ਲੀਟਰ ਦੁੱਧ ਇਹਦੇ ਕੋਲ ਮੌਕੇ ਤੇ ਤਿਆਰ ਹੈ। ਜਿਹੜੀ ਕਿੰਨੇ ਕੁ ਦਿਨਾਂ ਦੀ ਸੂਈ ਵੀਰ ਜੀ?
ਇਹ ਵੀ ਜੀ ਵੱਧ ਤੋਂ ਵੱਧ ਹਫ਼ਤੇ ਦੀ ਖੰਡ ਦੀ ਸੂਈ ਆ, ਮੇਲ ਕਾਫ ਵਿਖਾ ਦੋ ਮਗਰ
ਲਓ ਜੀ, ਆ ਜਿਹੜਾ ਮਗਰੇ ਤੇ ਮੇਲ ਕਾਫ ਆ, ਬਹੁਤ ਹੀ ਜੈਡ ਬਲੈਕ ਜਿਹੜਾ ਪਿਆਰਾ ਮੇਲ ਕਾਫ ਆ ਗਿਆ ਮਗਰ।
ਕੀ ਥਾਂ ਤੋਂ ਕਿੰਨਾ ਪਿਆਰਾ ਲੱਗਾ ਵੇਖੋ।
ਆ ਥਣ ਥੁਣ ਚੈੱਕ ਕਰੋ ਜੀ।
ਅਜੇ ਵੀਰ ਜੀ ਆਪਣਾ ਮਾਲ ਚੋਇਆ ਚਵਾਇਆ ਵਾ, ਕੋਈ ਮੰਨ ਲਓ ਵੀ ਕੋਈ ਮਗਰਲਾ ਟਾਈਮ ਨਹੀਂ ਅਜੇ, ਵੱਧ ਤੋਂ ਵੱਧ ਮੇਰੇ ਖਿਆਲ ਨਾਲ ਦਸ ਗਿਆਰਾਂ ਦਾ ਟਾਈਮ ਹੋਣਾ, ਨਹੀਂ ਜ਼ਿਆਦਾ ਹੋ ਜਾਣਾ, ਬਾਰਾਂ ਵੱਜ ਗਏ ਜੇ।
ਅੱਛਾ ਜੀ,
ਹਾਂਜੀ, ਆਪਣਾ ਚੋਇਆ ਚਵਾਇਆ ਮਾਲ ਹੈ ਸਾਰਾ।
ਠੀਕ ਜੀ ਵੀਰ ਜੀ। ਤੇ ਇਹ ਝੋਟੀ ਦਾ ਵੀਰ ਜੀ ਰੇਟ ਕੀ ਕਰਨਾ ਆਪਾਂ?
ਇਹਦਾ ਵੀ ਜੀ ਰੇਟ ਮੰਗਣ ਨੂੰ ਭਾਵੇਂ ਦੋ ਕਰਾ ਲਓ ਮੁੱਲ, ਜਿਸ ਤਰ੍ਹਾਂ ਮੰਨ ਲਓ ਵੀ ਹਨੱਕ ਪਾਣੇ ਆ ਝੋਟੀ 'ਚ, ਤੇ ਅਗਲੇ ਸੂਏ ਨੂੰ ਆਪਾਂ ਤੇ ਕੀ ਆਖਣ ਦੇ, ਚਲੋ ਦੋ ਕਹਿ ਨਹੀਂ ਦੇ, ਅਗਲੇ ਸੂਏ ਨੂੰ ਦੋ ਤੋਂ ਬਾਹਰ ਵਿਕਣੀ ਆ ਝੋਟੀ ਦੇ ਹਿਸਾਬ ਨਾਲ ਹੈਗੀ ਆ।
ਹਾਂਜੀ, ਬਿਲਕੁਲ ਸਹੀ ਗੱਲ ਹੈ ਵੀਰ ਜੀ।
ਤੇ ਇਹਦਾ ਵੀ ਜੀ ਨਿੱਕਾ ਜਿਹਾ ਮੁੱਲ ਮੰਗਣ ਨੂੰ ਭਾਵੇਂ ਦੋ ਮੰਗ ਲਓ, ਡੇਢ ਮੰਗ ਲਓ, ਫਾਇਦਾ ਨਹੀਂ, ਇੱਕ ਪੈਂਤੀ ਦੀ ਝੋਟੀ ਦੇਣੀ ਆ। ਹਾਂ ਨਹੀਂ ਪੈਂਤੀ ਹਜ਼ਾਰ ਦੀ।
ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਵੀਰ ਕਹਿੰਦਾ ਕਿ ਜਿਹੜੀ ਝੋਟੀ ਹਾਂ ਨਾ ਹੀ ਦੇ ਦਾਂਗੇ, ਤੇ ਬਹੁਤ ਚੰਗੀ ਝੋਟੀ ਮੂੰਹ।
ਹਾਂਜੀ, ਬਿਲਕੁਲ ਵੀਰ ਜੀ ਜਾਇਜ਼ ਹੈ, ਭਾਵੇਂ ਹਰਿਆਣੇ 'ਚ ਆਪ ਕੋਈ ਵੀਰ ਭਰਾ ਪੈਸੇ ਲੈ ਕੇ ਚੱਲ ਜੇ ਤਾਂ ਵੀ ਨਹੀਂ ਏਡੀ ਝੋਟੀ ਮਿਲਣੀ। ਚਲੋ ਲੱਭ ਲਭਾ ਕੇ ਬੜੀ ਖੇਚਲ ਪੈਂਦੀ ਸਾਨੂੰ, ਚਲੋ ਹੈਗੀ ਆ।
ਬਿਲਕੁਲ ਜੀ, ਸਹੀ ਗੱਲ ਹੈ। ਕਰੋ ਜੀ ਦਰਸ਼ਨ। ਇੱਕ ਲੱਖ ਤੇ ਪੈਂਤੀ ਹਜ਼ਾਰ ਦੀ।
ਪੈਂਤੀ ਹਜ਼ਾਰ ਦੀ ਵੀਰ ਜੀ, ਬਿਲਕੁਲ ਜਾਇਜ਼ ਜੀ।
ਠੀਕ ਠੀਕ ਵੀਰ ਜੀ। ਤੇ ਇੱਧਰ ਨਗੀਨਾ ਪੀਸ।
ਹਾਂਜੀ, ਇਧਰ ਵੀਰ ਜੀ ਫੇਰ ਰਾਜਾ ਝੋਟੀ ਦੇ ਹਿਸਾਬ ਨਾਲ ਸੇਮ ਚੀਜ਼ ਉਹੀ ਆ।
ਅੱਛਾ ਜੀ, ਠੀਕ ਜੀ। ਲਓ ਜੀ, ਦੂਰੋਂ ਇੱਕ ਵਾਰੀ ਚੈੱਕ ਕਰਾ ਦਿੰਦੇ।
ਹਾਂਜੀ, ਤੇ ਫੀਮੇਲ ਵੀਰ ਜੀ ਕਾਫ ਆ ਮਗਰ, ਤੇ ਵੀਹਾਂ ਤੋਂ ਪੰਜੀਆਂ ਦਿਨਾਂ ਦਾ ਕਾਫ ਹੋ ਗਿਆ ਵਾ, ਮਤਲਬ ਹਿਸਾਬ ਨਾਲ ਦਸ ਹਜ਼ਾਰ ਦਾ ਕਾਫ ਹੀ ਭਾਵੇਂ ਭਾਵੇਂ ਝੋਟੀ ਦਾ ਸੌਦਾ ਕਰ ਲਏ ਕੋਈ, ਦਸ ਹਜ਼ਾਰ ਦੀ ਮਰਜ਼ੀ ਕੱਟੀ ਰੱਖ ਲੂਗਾ, ਇਹ ਹਿਸਾਬ ਨਾਲ ਕੱਟੀ ਆ।
ਹਾਂਜੀ, ਠੀਕ ਜੀ ਵੀਰ ਜੀ।
ਇਹਦੇ ਥੱਲੇ ਵੀਰ ਜੀ ਇਸ ਟਾਈਮ ਤੇ ਸੋਲਾਂ ਤੋਂ ਸਤਾਰਾਂ ਕਿਲੋ ਦੁੱਧ ਹੋਊਗਾ।
ਹਾਂਜੀ,
ਇਹਦੀ ਆਪਾਂ ਕਹਾਣੀ ਦੱਸ ਦਿੰਦੇ ਇਹ ਕਿ ਇਹ ਆਪਾਂ ਵੀਰ ਜੀ ਇੱਥੋਂ ਆਈ ਉਧਰੋਂ ਹੀ ਆ ਝੋਟੀ, ਇਹ ਵੀਰ ਕੋਲੋਂ ਮੈਂ ਇਧਰੋਂ ਲਈ ਆ ਝੋਟੀ।
ਅੱਛਾ ਜੀ।
ਹਾਂਜੀ, ਝੋਟੀ ਉਧਰੋਂ ਆਈ ਆ।
ਝੋਟੀ ਉਧਰੋਂ ਆਈ ਹੈ ਤੇ ਲਈ ਇੱਧਰੋਂ।
ਉਹਨਾਂ ਨੇ ਵੀਰ ਉਹਨਾਂ ਨੇ ਬੰਦੇ ਮੰਨ ਲਓ ਵੀ ਆੜਤੀ ਸਾਮੀ ਮੋਟੀ ਆ, ਉਹਨਾਂ ਨੇ ਕਦੇ ਮੰਨ ਲਓ ਵੀ ਡੰਗਰ ਡੁੰਗਰ ਕਦੇ ਰੱਖਿਆ ਨਹੀਂ, ਕਹਿੰਦੇ ਵੀ ਅਸੀਂ ਇੱਕੋ ਹੀ ਮੱਝ ਰੱਖਣੀ ਤੇ ਸ਼ੌਂਕ ਨਾਲ ਮੰਨ ਲਓ ਵੀ ਜ਼ਿਆਦਾ ਦੁੱਧ ਵਾਲੀ ਲਿਆਉਣੀ।
ਅੱਛਾ ਅੱਛਾ ਜੀ।
ਉਹ ਲਿਆਈ ਸੀ ਬਾਈ ਕਿਲੋ ਦੁੱਧ ਝੋਟੀ ਕੋਲੋਂ ਮਿਣ ਕੇ ਦੋ ਲੱਖ ਤੇ ਅੱਸੀ ਹਜ਼ਾਰ ਦੀ, ਦੋ ਲੱਖ ਅੱਸੀ ਹਜ਼ਾਰ ਦੀ।
ਖਲੋ ਜਾ ਜੇ ਬੰਦ। ਦੋ ਲੱਖ ਅੱਸੀ ਹਜ਼ਾਰ ਦੀ।
ਪਰ ਉਹਨਾਂ ਕੋਲ ਸਾਂਭ ਨਹੀਂ ਹੋਈ ਝੋਟੀ, ਉਹਨਾਂ ਨੇ ਮੰਨ ਲਓ ਵੀ ਬਾਹਰ ਰੋਡ ਤੇ ਠੰਡੇ ਥਾਂ ਬੰਨ ਬੰਨ ਕੇ ਨਾ ਹਵਾ ਦੇ ਵਿੱਚ ਤੇ ਝੋਟੀ ਡਾਊਨ ਹੋ ਗਈ ਹੈ।
ਅੱਛਾ ਜੀ, ਅੱਛਾ ਜੀ,
ਇਸ ਟਾਈਮ ਤੇ ਵੀ ਸੋਲਾਂ ਸਤਾਰਾਂ ਕਿਲੋ ਝੋਟੀ ਥੱਲੇ ਦੁੱਧ ਆ, ਪਰ ਮੇਰੇ ਕੋਲ ਝੋਟੀ ਦਸ ਦਿਨ ਰਹਿ ਜਾਏ, ਮੈਂ ਇਹਦੇ ਥੱਲੇ ਫੇਰ ਵੀਹ ਪਲੱਸ ਦੁੱਧ ਕਰ ਦੂੰਗਾ ਜੀ।
ਠੀਕ ਜੀ। ਸੂਆ ਦੂਸਰਾ ਸੂਈ ਵੀਰ ਜੀ, ਮੂੰਹ ਜਵਾਨ ਹੈ।
ਸੂਆ ਦੂਸਰਾ ਸੂਈ ਹੈ, ਮੂੰਹ ਜਵਾਨ
ਲਓ ਜੀ, ਕਰੋ ਦਰਸ਼ਨ। ਬਹੁਤ ਹੀ ਵੱਡੀ ਬਾਡੀ ਦੀ ਝੋਟੀ ਹੈ, ਚੈੱਕ ਕਰ ਸਕਦੇ ਤੁਸੀਂ। ਬੇਲ ਬੂਲ ਬਹੁਤ ਚੰਗੀ। ਸੋਲਾਂ ਤੋਂ ਜਿਹੜਾ ਸਤਾਰਾਂ, ਸੋਲਾਂ ਸਤਾਰਾਂ ਲੀਟਰ ਵੀਰ ਜੀ ਮੌਕੇ ਤੇ।
ਬਹੁਤ ਹੀ ਚੰਗੀ ਝੋਟੀ ਵੀਰ ਜੀ, ਜਿੰਨੀ ਸਿਫਤ ਕਰ ਲਈ ਓਨੀ ਥੋੜੀ ਆ ਮੌਕੇ ਤੇ ਇੰਨਾ ਹੁਣ ਹੈਗਾ, ਪਰ ਮੈਂ ਦਸਾਂ ਦਿਨਾਂ ਦੇ ਵਿੱਚ ਵੀਹ ਪਲੱਸ ਕਰ ਦੂੰ ਝੋਟੀ, ਮੈਨੂੰ ਇੰਨਾ ਪਤਾ ਜੀ।
ਲਓ ਜੀ, ਪਿੱਠ ਪੁੜੇ ਦੀ ਕਰੋ ਜੀ ਦਰਸ਼ਨ। ਬਹੁਤ ਹੀ ਜਿਹੜੇ ਵੱਡੇ ਜਿੱਦਾਂ ਹਾਥੀ ਹੁੰਦਾ ਉਹੋ ਹੀ ਕੱਦ ਲੱਗਾ ਕਰਮ ਵਾਲੀ ਨੂੰ। ਸਿੰਗ ਸੁੰਗ ਬਿਊਟੀ ਜਿਹੜੀ ਬਹੁਤ ਸੋਹਣੀ ਹੈ, ਚੈੱਕ ਕਰ ਸਕਦੇ ਤੁਸੀਂ। ਦੁੱਧ ਵੀ ਜਿਹੜਾ ਚੰਗਾ। ਵੀਰ ਕਹਿੰਦਾ ਕਿ ਦਸ ਦਿਨ ਮੈਨੂੰ ਸਾਂਭ ਲਈ, ਕੋਈ ਝੋਟੀ ਛੱਡ ਦੇ, ਗੱਲਬਾਤ ਮੇਰੇ ਨਾਲ ਕਰ ਲੈ ਤੇ ਦੁੱਧ ਮੈਂ ਵੀਹ ਕਿਲੋ ਹੀ ਚਵਾ ਦੂੰਗਾ ਝੋਟੀ ਨੂੰ ਫੇਰ। ਕਰੋ ਜੀ ਚੈੱਕ।
ਇਹ ਵੀਰ ਜੀ ਠੰਡ ਹਵਾ 'ਚ ਵੱਜ ਵੱਜ ਕੇ ਝੋਟੀ ਮੰਨ ਲਓ ਟੁੱਟ ਗਈ ਦੁੱਧੋਂ
ਬਹੁਤ ਹੀ ਵੱਡੀ ਬੇਲ ਤੇ ਬਹੁਤ ਹੀ ਜ਼ਿਆਦਾ ਵੀਰ ਜੀ ਝੋਟੀ ਦੀ।
ਬਹੁਤ ਜ਼ਿਆਦਾ ਵੀਰ ਜੀ, ਜਦੋਂ ਮੈਂ ਅੱਗੇ ਦੱਸਣਾ ਵੀ ਜਿੰਨੀ ਸਿਫਤ ਕਰ ਲਈ ਓਨੀ ਥੋੜੀ ਹੈ ਝੋਟੀ ਵਾਸਤੇ।
ਉਹ ਉਹੀ ਗੱਲ ਮੈਂ ਦੂਰ ਹੋ ਕੇ ਤਾਂ ਹੀ ਝੋਟੀ ਦਿਖਾਉਂਦਿਆਂ, ਜਿਹੜਾ ਜ਼ਿਆਦਾ ਹੀ ਵੱਡਾ ਡੰਗਰ ਆ ਨਾ ਉਹ ਵੀਡੀਓ ਦੇ ਵਿੱਚ ਓਡਾ ਵੱਡਾ ਦੀ।
ਹਾਂਜੀ ਹਾਂਜੀ, ਵੀਡੀਓ 'ਚ ਛੋਟਾ, ਵੀਡੀਓ ਛੋਟਾ ਲੱਗਦਾ।
ਹਾਂਜੀ ਹਾਂਜੀ।
ਇੱਧਰ ਵੇਖੋ ਕੱਦ ਵੇਖੋ ਵੀਰ ਜੀ, ਇਹਦਾ ਜਿੰਨਾ ਕੋਈ ਅੰਦਾਜ਼ਾ ਲਾਵੇ ਛੇ ਫੁੱਟ ਕਰ ਇੱਧਰ ਕਿੱਧਰ ਜਾਂਦੀ ਝੋਟੀ ਦੇਖੋ।
ਆ ਵੀਰ ਦੇ ਵੀਰ ਦੀ ਹਾਈਟ ਦੇ ਹਿਸਾਬ ਨਾਲ ਅੰਦਾਜ਼ਾ ਲਾ ਸਕਦੇ ਹੋ ਤੁਸੀਂ ਹਾਈਟ ਦਾ ਝੋਟੀ ਦੀ। ਬਹੁਤ ਹੀ ਵੱਡੀ ਝੋਟੀ। ਚਵਾਈ ਚੁਈ ਵੀਰ ਜੀ ਇੱਕ ਨੰਬਰ ਡੰਗਰਾਂ 'ਚ।
ਮੈਂ ਨਾ ਇੱਕ ਨੰਬਰ ਵੀਰ ਜੀ, ਭਾਵੇਂ ਕੋਈ ਸਟੈਂਪ ਪੇਪਰ ਲਗਾ ਲਿਆਵੇ, ਸਾਈਨ ਕਰਵਾ ਕੇ ਲੈ ਜੇ, ਤੇ ਜੇ ਗਾਰੰਟੀ ਤੇ ਖੜਨੀ ਭਾਵੇਂ ਫੁੱਲ ਗਾਰੰਟੀ ਵੀਰ ਜੀ।
ਅੱਛਾ ਜੀ,
ਸੌ ਚੋਂ ਸੌ ਕਹਿ ਦਿੰਦੇ ਆਪਾਂ, ਸੌ ਚੋਂ ਹਜ਼ਾਰ ਪਰਸੈਂਟ ਗਾਰੰਟੀ ਦੇ ਦਾਂਗੇ ਝੋਟੀ ਦੀ।
ਚਲੋ ਆਈ ਤੇ ਬੜੀ ਮਹਿੰਗੀ ਦੱਸਣ ਦੇ ਤੁਸੀਂ ਵੀਰ ਜੀ, ਹੁਣ ਆਪਾਂ ਆਪਾਂ ਕਿੰਨੇ ਦੀ ਇਹ ਦੇ ਦੇਣੀ ਝੋਟੀ?
ਬਹੁਤ ਜ਼ਿਆਦਾ ਚੰਗੀ ਹੈ ਜੀ। ਆਪਾਂ ਵੀਰ ਜੀ ਜਾਇਜ਼ ਕਰਕੇ ਦਵਾਂਗੇ, ਜਾਇਜ਼ ਹੀ ਲਈ ਆ ਉਹਨਾਂ ਕੋ ਵੀਰ ਭਰਾਵਾਂ ਕੋ ਤੇ ਜਾਇਜ਼ ਕਰਕੇ, ਪਰ ਆਪਾਂ ਕਰਾਂਗੇ ਫੋਨ ਤੇ ਇਹਦਾ ਮੁੱਲ, ਕਿਉਂਕਿ ਤੁਹਾਨੂੰ ਦੱਸਿਆ ਵੀ ਗਾਂ ਦਾ ਤੇ ਇਹਦਾ ਫੋਨ ਕਿਸੇ ਵੀਰ ਨਾਲ ਵੇਚਣ ਵਾਲੇ ਨਾਲ ਚੱਲਣ ਦਿਆ।
ਅੱਛਾ ਜੀ, ਅੱਛਾ ਜੀ, ਠੀਕ ਠੀਕ ਜੀ। ਚਲੋ ਅੱਗੇ ਉਹਨਾਂ ਨੇ ਵੇਚਣੀ ਹੁੰਦੀ, ਸੌ ਪੜਦੇ ਹੁੰਦੇ ਆ।
ਉਹਨਾਂ ਨੇ ਵੇਚਣੀ, ਉਹਨਾਂ ਨੇ ਵੇਚਣੀ।
ਤੇ ਇੱਕ ਵਾਰੀ ਕੱਟੀ ਖੋਲ ਕੇ ਦਿਖਾ ਦਈਏ ਦੀ ਬੱਚਾ ਜਿਹੜਾ। ਲਓ ਜੀ, ਜਿਹੜੀ ਬਹੁਤ ਹੀ ਖੂਬਸੂਰਤ ਮਗਰ ਫੀਮੇਲ ਕਾਫ ਆ, ਤੇ ਜ਼ਿਆਦਾ ਨਹੀਂ ਡੇਢ ਗੇਠ ਦਾ ਪੁੱਠਾ ਵੀਰ ਜੀ ਹੋ ਗਿਆ ਜੋ ਇਹਦਾ ਕੱਟੀ ਦਾ।
ਬਹੁਤ ਚੰਗੀ ਵੀਰ ਜੀ। ਮੈਂ ਨਾ ਵੀਰ ਜੀ, ਹਾਂਜੀ ਹਾਂਜੀ, ਇੱਧਰ ਰੱਖੋ ਤੇ ਸਾਲ ਦੇ ਵਿੱਚ ਵਿੱਚ ਮੰਨ ਲਓ ਵੀ ਝੋਟੀ ਮਗਰ ਤਿਆਰ ਹੋ ਜੂਗੀ ਸਾਲ ਦੇ ਵਿੱਚ।
ਲਓ ਜੀ, ਕਰੋ ਤਾਂ
ਇੱਧਰ ਰੱਖੋ।
ਹੋ ਜੂ ਹੋ ਜੂ ਵੀਰ ਜੀ, ਹੋ ਜੂਗੀ।
ਹਾਂਜੀ,
ਵੇਖੋ ਜੀ, ਕਰੋ ਦਰਸ਼ਨ। ਬਹੁਤ ਹੀ ਸੋਹਣਾ ਫੀਮੇਲ ਕਾਫ ਹੈ।
ਮੇਰਾ ਆਪ ਹੀ ਜੀ ਕਰਨ ਦਿਆ ਕਿ ਕੱਟੀ ਦੇ ਇਹਨੂੰ।
ਚਲੋ ਕੋਈ ਨਾ, ਆਪਣੇ ਘਰ ਦੇ ਨਗੀਨੇ ਕਹਿੰਦੇ ਹੁੰਦੇ ਆਉਂਦੇ ਹੀ ਰਹਿਣੇ ਆ ਤੇ ਅਗਲੇ ਘਰਾਂ 'ਚ ਪਹੁੰਚਾਈਏ ਤੇ ਆਪਣੀ ਡਿਊਟੀ ਲੱਗੀ ਆ।
ਹਾਂਜੀ, ਆਉਂਦੇ ਰਹਿਣੇ, ਆਉਂਦੇ ਰਹਿਣੇ, ਬੰਦ ਹੀ ਕਰ ਬੰਦ। ਹਾਂਜੀ ਹਾਂਜੀ, ਬਹੁਤ ਸੋਹਣੀ।
ਚਲੋ ਬੰਦ ਹੋ ਵੀਰ ਜੀ, ਬੰਦ ਹੋ। ਤੇ ਇਹਦਾ ਰੇਟ ਵੀਰ ਜੀ ਫੋਨ ਤੇ ਹੀ?
ਇੱਕ ਹਿਸਾਬ ਨਾਲ ਦੋ, ਹਾਂਜੀ, ਇਹਦਾ ਫੋਨ ਤੇ ਦੋ ਝੋਟੀਆਂ ਦੇ ਦੇਣੀਆਂ ਕਿਸੇ ਵੀਰ ਭਰਾ ਨੂੰ ਕਿ ਆਪਾਂ।
ਬਿਲਕੁਲ ਜੀ, ਦੋ ਝੋਟੀਆਂ ਵੱਡੀ।
ਹਾਂਜੀ, ਬਾਕੀ ਵੀਰ ਜੀ ਆਪਾਂ ਜੋ ਝੋਟੀ ਦੀ ਸ਼ਰਤ ਵਾਲੀ ਦੀ ਵੀਰ ਸੋਨੂ ਵਾਲੀ ਗੱਲ ਕਰਦੇ ਹਾਂ, ਤੇ ਕੱਲ ਆਪਣੀ ਝੋਟੀ ਸੂਈ ਆ, ਤੇ ਕੱਲ ਵੀਰ ਸੋਨੂ ਨੂੰ ਵੀ ਆਪਾਂ ਸੱਦ ਲਿਆ ਮੌਕੇ ਤੇ ਵਿਖਾਤਾ, ਵੇਖੋ।
ਹਾਂਜੀ, ਲਓ ਜੀ, ਆਹ ਝੋਟੀ ਜਿਹੜੀ ਸ਼ਰਤ ਵਾਲੀ ਵੀਰ ਦੀ, ਵੀਰ ਸੋਨੂ ਨਾਲ ਸ਼ਰਤ ਲੱਗੀ। ਲਓ ਜੀ, ਝੋਟੀ ਪਈ ਜਸੂ ਤੇ ਵੀਰ ਸੋਨੂ ਵੀ ਆਇਆ, ਪਹੁੰਚਿਆ ਵੇਖਣ ਲਈ। ਵੀਰ ਹੋਣੀ ਬੈਠੇ ਆ ਤੇ ਸੋਨੂ ਵੀਰ ਵੀ ਆਇਆ। ਸੋਨੂ ਵੀਰ ਸੁਬੀ ਝੋਟੀ ਵੀਰ ਸੋਨੂ ਵੀ ਜਿਹੜਾ ਵੇਖਣ ਲਈ ਪਹੁੰਚਿਆ, ਵੀਡੀਓ ਤੁਸੀਂ ਚੈੱਕ ਕਰ ਸਕਦੇ। ਬਾਕੀ ਆਵਾਜ਼ ਘੱਟ ਕਰ ਦਿਓ, ਕੋਈ ਨਾ ਕੋਈ ਸੌ ਪਰਦੇ ਵਾਲੀ ਗੱਲ ਹੁੰਦੀ ਹੈ ਤੇ ਪਰਦਾ ਪਰਦਾ ਹੀ ਹੁੰਦਾ। ਆ ਜੀ ਝੋਟੀ ਤੇ ਜੇਰ ਜੂਰ ਪ੍ਰੋਪਰ ਪਾਤੀ।
ਹਾਂਜੀ
ਇਹ ਕੀ ਇਹਨੇ ਕਾਫ ਕੀ ਦਿੱਤਾ ਜੇ?
ਵੀਰ ਜੀ, ਫੀਮੇਲ ਕਾਫ ਦਿੱਤੇ ਆ।
ਫੀਮੇਲ ਕਾਫ ਆ ਜਿਹੜਾ ਦੇਤਾ ਜੇ।
ਹਾਂਜੀ,
ਆ ਕਰ ਸਕਦੇ ਤੁਸੀਂ ਚੈੱਕ।
ਅੱਛਾ, ਵੀਰ ਭਰਾਵਾਂ ਨੇ ਮੰਨ ਲਓ ਵੀ ਬੜਿਆਂ ਜਾਣਿਆਂ ਨੇ, ਚਲੋ ਸੋਨੂ ਦੇ ਵੀ ਚਾਹਵਾਨ ਹੈਗੇ ਵੀਰ, ਫੈਨ ਨੇ, ਤੇ ਬਾਹਰੋਂ ਵੀ ਵੀਰ ਜੀ ਮੈਨੂੰ ਬੜੇ ਫੋਨ ਆਏ ਵੀ ਚਲੋ ਤੁਸੀਂ ਪੰਜਾਹ ਹਜ਼ਾਰ ਵੀਰ ਜੀ ਸ਼ਰਤ ਤੇ ਰੱਖ ਲਈ ਆ, ਤੇ ਪਰ ਸਾਡੇ ਨਾਂ ਤੇ ਨਾ ਵੀਰ ਨੂੰ ਸੋਨੂ ਨੂੰ ਕੋਈ ਨਾ ਕੋਈ ਛੋੜ ਛੱਪਾ ਖੁੱਲਾ ਕਰਿਓ।
ਆ ਝੋਟੀ ਬੱਜੇ। ਹਾਂਜੀ ਹਾਂਜੀ
ਤੇ ਆਪਾਂ ਵੀਰ ਜੀ ਚਲੋ ਸ਼ਰਤ ਪੰਜਾਹ ਦੀ ਸੀ ਉਸ ਟਾਈਮ ਦੇ ਉੱਤੇ, ਤੇ ਵੀਡੀਓ ਮੰਨ ਲਓ ਵੀ ਜਦੋਂ ਆਪਾਂ ਖਤਮ ਕਰਤੀ ਸੀ, ਚੈੱਕ ਪਾਸ ਹੋ ਗਈ ਝੋਟੀ, ਮੈਂ ਉੱਥੋਂ ਹੀ ਮੌਕੇ ਤੇ ਵੀ ਵੀਰ ਸੋਨੂ ਨੂੰ ਕਹਿਤਾ ਵੀ ਵੀਹ ਹਜ਼ਾਰ ਰੁਪਈਆ ਤੇਰੇ ਕੋਲ ਘੱਟ ਲੈਣਾ, ਤੀਹ ਹਜ਼ਾਰ ਰੁਪਈਆ ਲੈਣਾ, ਤੇ ਪਾਉਂਦਾ ਸੀ ਖਾਤੇ 'ਚ ਮੇਰੇ ਤੀਹ ਹਜ਼ਾਰ ਰੁਪਈਆ, ਮੰਨ ਲਓ ਵੀ ਉਸੇ ਟਾਈਮ ਪਾਉਂਦਾ ਸੀ, ਪੰਜਾਹ ਵੀ ਦਿੰਦਾ ਸੀ ਉਹ ਵੀਰ।
ਹਾਂਜੀ ਹਾਂਜੀ
ਪਰ ਮੈਂ ਕਹਤਾ, ਮੈਂ ਕਿਹਾ ਅਜੇ ਪੈਸੇ ਨਹੀਂ ਲੈਣੇ, ਜਿੱਦਣ ਝੋਟੀ ਆ ਕੇ ਸੂਗੀ ਮੈਂ ਕਿਹਾ ਉਦਣ ਪੈਸੇ ਲੈਣੇ ਤੇਰੇ ਕੋਲ, ਦੂਜੇ ਮਹੀਨੇ ਦੀ ਤੀਹ ਤਰੀਕ ਨੂੰ ਮੈਂ ਕਿਹਾ ਤੇਰੇ ਕੋਲ ਪੈਸੇ ਬਾਬਲ ਝੋਟੀ ਮੈਂ ਕਿਹਾ ਉਹ ਤੋਂ ਪਹਿਲਾਂ ਪਹਿਲਾਂ ਸੂ ਪੈਣੀ ਆ ਤੇਰੇ ਕੋਲ, ਮੈਂ ਕਿਹਾ ਦੂਜੇ ਮਹੀਨੇ ਤੀਹ ਤਰੀਕ ਨੂੰ ਪੈਸੇ ਲਵਾਂਗੇ ਆਪਾਂ ਸ਼ਰਤ ਦੇ।
ਹਾਂਜੀ ਹਾਂਜੀ ਠੀਕ ਠੀਕ ਵੀਰ ਜੀ।
ਤੇ ਹੁਣ ਤੀਹ ਹਜ਼ਾਰ ਰੁਪਈਆ ਆਪਾਂ ਵੀਰ ਸੋਨੂੰ ਕੋਲ ਲੈਣਾ ਦੂਜੇ ਮਹੀਨੇ।
ਨਹੀਂ ਬਾਕੀ ਤੁਹਾਡੀ ਚੰਗੀ ਸਾਂਝ ਹੈ ਉਹਦੇ ਨਾਲ, ਰਿਸ਼ਤੇਦਾਰੀ ਵਿੱਚੋਂ ਵਿੱਚ ਹੈਗੀ ਆ।
ਹਾਂਜੀ ਹਾਂਜੀ, ਨਹੀਂ ਪਿਆਰ ਵਿੱਚੋਂ ਵਿੱਚ ਰਿਸ਼ਤੇਦਾਰੀ ਵੀ ਹੈਗੀ ਇਹਦੀ, ਤੇ ਪਿਆਰ ਹੈ ਆਪਣਾ, ਦਿਲੀ ਪਿਆਰ ਹੈ ਉਹਦੇ ਨਾਲ ਵੀਰ ਨਾਲ।
ਹਾਂਜੀ, ਠੀਕ ਜੀ।
ਤੇ ਤਾਂ ਕਰਕੇ ਤੁਹਾਨੂੰ ਪਤਾ ਵੀ ਇਹੋ ਰਕਮ ਹੁੰਦੀ ਆ, ਤੇ ਕਾਰੋਬਾਰੀ ਬੰਦੇ ਨੂੰ ਚਲੋ ਇਹੋ ਹੀ ਆ ਵੀ ਪੰਜਾਹ ਹਜ਼ਾਰ ਮੈਂ ਉਸੇ ਟਾਈਮ ਲੈ ਲੈਂਦਾ, ਤੇ ਉਹਨੇ ਵੀ ਅਕਸਰ ਮਾਲ ਲਿਆ ਕੇ ਵੇਚਣਾ, ਤੇ ਚਲੋ ਅਲਟਾ ਪਲਟੀ ਹੋ ਜਾਂਦੀ ਉਹਨੇ ਕੁ ਦਿਨਾਂ ਨੂੰ।
ਹਾਂ ਹਾਂਜੀ ਹਾਂਜੀ ਹਾਂਜੀ
ਅਜੇ ਮੰਨ ਲਓ ਵੀ ਦੋ ਮਹੀਨੇ, ਮਹੀਨਾ ਅਜੇ ਹੋਰ ਪਿਆ ਵਾ ਹਿਸਾਬ ਨਾਲ ਡੇਢ ਮਹੀਨਾ, ਤੇ ਆਪਣਾ ਰਕਮ ਵਰਤ ਲਊਗਾ ਵੀਰ।
ਤੇ ਉਸੇ ਰਕਮ ਨਾਲ ਚਲੋ ਨਫੇ ਨੁਫੇ ਆਣ ਕੇ ਆਪਾਂ ਨੂੰ ਤੀਹ ਹਜ਼ਾਰ ਰੁਪਈਆ ਨੂੰ ਵੀਰ ਨੂੰ ਆਖਿਆ ਵੀਹ ਹਜ਼ਾਰ ਮੌਕੇ ਤੇ ਹੋਰ ਛੋਟ ਆਪਾਂ ਕਰਾਂਗੇ।
ਹਾਂ, ਚਲੋ ਮੌਕੇ ਤੇ ਹੋਰ ਕਰਿਓ ਜਿੰਨਾ।
ਤੀਹ ਤਰੀਕ ਨੂੰ ਉਹਨੇ ਪੈਸੇ ਦੇਣ ਆਉਣਾ ਵਾ, ਦੂਜੇ ਮਹੀਨੇ ਦੇ ਨਾਲ ਆਪਾਂ ਫੇਰ ਵੀਡੀਓ ਬਣਾਵਾਂਗੇ ਦੂਜੇ ਦੀ ਤੀਹ ਨੂੰ।
ਠੀਕ ਜੀ ਵੀਰ ਜੀ। ਤੇ ਹੋਰ ਕੁਝ ਵੀਰ ਜੀ ਕਹਿਣਾ ਹੋਵੇ?
ਮੈਂ ਨਾ ਵੀਰ ਜੀ ਡੰਗਰ ਆਪਣਾ ਮਾਲ ਸੂਇਆ ਸਵਾਇਆ ਵਾ ਤੇ ਆਣ ਕੇ ਕੋਈ ਵੀਰ ਭਰਾ ਆਪਣੀ ਤਸੱਲੀ ਕਰਨ, ਗਰੰਟੀਆਂ ਤੇ ਆਪਣਾ ਵੀਰ ਭਰਾ ਮੰਨ ਲਓ ਯਕੀਨ ਵੀ ਬੜੇ ਜਾਣੇ ਕਰਦੇ, ਰੱਬ ਜਾਣਾ।
ਹਾਂਜੀ ਵੀਰ ਜੀ, ਮਾਲ ਵੇਚਿਆ ਵੀ ਬਹੁਤ ਚੰਗਾ ਚੰਗਾ ਆਪਾਂ।
ਬਹੁਤ ਹੀ ਚੰਗਾ ਵੀਰ ਜੀ, ਟੌਪ ਤੋਂ ਟੌਪ ਮੰਨ ਲਓ ਵੀ ਮਾਲ ਲਿਆ ਕੇ ਦਿੱਤਾ ਵੀਰ ਭਰਾਵਾਂ ਦੇ ਘਰਾਂ 'ਚ ਪਹੁੰਚਾਇਆ, ਅਜੇ ਤੱਕ ਕੋਈ ਗੱਲ ਲਾਂਭਾ ਨਹੀਂ। ਤੁਹਾਨੂੰ ਤੁਸੀਂ ਦੱਸੋ ਕਿਸੇ ਦਾ ਮੰਨ ਲਓ ਵੀ ਤੁਹਾਨੂੰ ਕਿਤੇ ਲਾਂਭਾ ਆਇਆ ਹੋਵੇ।
ਬਿਲਕੁਲ ਜੀ ਬਿਲਕੁਲ। ਨਾ ਜੀ ਨਾ, ਕਦੀ ਨਹੀਂ।
ਹਾਂਜੀ, ਅੱਖਾਂ ਮੀਟ ਕੇ ਵੀਰ ਭਰਾ ਮੰਨ ਲਓ ਮਾਲ ਲਈ ਜਾਂਦੇ ਨੇ ਤੇ ਜੇ ਯਕੀਨ ਆਪਾਂ ਬਣਾਇਆ ਨਾ ਤੇ ਆਪਾਂ ਬਣਾ ਕੇ ਵੀ ਰੱਖਣਾ, ਕਿਉਂਕਿ ਕਹਿੰਦੇ ਹੁੰਦੇ ਬਣਦਿਆਂ ਬੜਾ ਟਾਈਮ ਲੱਗਦਾ ਤੇ ਵਿਗੜਦਿਆਂ ਮਿੰਟ ਲੱਗਦਾ।
ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਹਾਂਜੀ, ਇਹ ਬਣਾਉਣਾ ਆਪਣੇ ਹੱਥ ਵਾਸੇ, ਇਹਨੂੰ ਵੱਡਾ ਕਰਨਾ ਹੈ ਜਾਂ ਛੋਟਾ ਕਰਨਾ ਇਹ ਆਪਣੇ ਹੱਥ ਵਾਸੇ। ਅੱਜ ਹੀ ਵੀਰ ਜੀ ਮਾਲ ਗੰਦਾ ਵੀ ਦੇਣ ਦੇ ਪਈਏ ਤੇ ਆਪੇ ਮਾਰਕੀਟ ਖਰਾਬ ਹੋ ਜਾਣੀ। ਹਾਂਜੀ, ਦੋ ਰੁਪਈਏ ਮੈਂ ਅੱਗੇ ਆਖਦਾ ਵੀ ਦੋ ਰੁਪਈਏ ਆਪਾਂ ਵੱਧ ਦੇ ਦਾਂ ਲੈ ਲਾਂਗੇ, ਪਰ ਚੀਜ਼ ਅਗਲੇ ਦੇ ਘਰ ਟੌਪ ਦੀ ਘੱਲਾਂਗੇ।
ਬਿਲਕੁਲ ਸਹੀ ਗੱਲ ਹੈ ਵੀਰ ਜੀ। ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ
ਹਾਂਜੀ, ਜਿੱਥੇ ਕਿਸੇ ਤੋਂ ਪੰਦਰਾਂ ਲੈਣਾ ਉੱਥੇ ਵੀਹ ਲੈ ਲਾਂਗੇ।
ਬਿਲਕੁਲ ਸਹੀ ਗੱਲ ਹੈ ਵੀਰ ਜੀ। ਲਓ ਜੀ ਸੱਜਣੋ, ਵੀਡੀਓ ਪੂਰੀ ਵੇਖੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀਡੀਓ ਪੂਰੀ ਵੇਖਣ ਲਈ ਜਿਹੜਾ ਦਿਲੋਂ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।